ਇੱਕ ਰਾਜੇ ਨੂੰ ਨਾ ਭਾਈ ਉਹਦਾ ਪਿਤਾ ਸੁਪਨੇ ਦੇ ਵਿੱਚ ਦਿਖਾਈ ਦੇਣ ਲੱਗ ਜਾਂਦਾ ਹੈ। ਉਹਨੂੰ ਹਰ ਰੋਜ਼ ਆਪਦੇ ਪਿਤਾ ਦੇ ਸੁਪਨੇ ਆਉਂਦੇ ਨੇ। ਉਹ ਇਹ ਇਹ ਗੱਲ ਨੂੰ ਪੁੱਛਣ ਵਾਸਤੇ ਕੁਝ ਬ੍ਰਾਹਮਣਾਂ ਲਵੇ ਵਗ ਜਾਂਦਾ। ਉਹ ਬ੍ਰਾਹਮਣਾਂ ਨੂੰ ਕਹਿੰਦਾ, ਮੈਨੂੰ ਐਂ ਦੱਸੋ ਜੀ, ਮੇਰੇ ਪਿਤਾ ਦੇ ਸੁਪਨੇ ਆਉਂਦੇ ਨੇ ਮੈਨੂੰ, ਕੀ ਕਾਰਨ? ਤਾਂ ਉਹ ਪੰਡਤ ਕਹਿਣ ਲੱਗੇ, ਤੇਰਾ ਪਿਤਾ ਜਿਹੜਾ ਉਹਦੀ ਮੁਕਤੀ ਨਹੀਂ ਹੋਈ, ਇਸ ਕਰਕੇ ਉਹ ਤੈਨੂੰ ਸੁਪਨੇ ਦੇ ਵਿੱਚ ਦਿਖਾਈ ਦਿੰਦਾ। ਤਾਂ ਉਹ ਸੋਚਣ ਲੱਗ ਪੈਂਦਾ ਅਤੇ ਕਹਿੰਦਾ, ਫਿਰ ਇਹਦਾ ਉਪਾਅ ਕੀ ਹੈ? ਕਹਿੰਦੇ, ਤੂੰ ਭਾਈ ਆਪਦਾ ਪਾਠ ਪੂਜਾ ਕਰਵਾ ਉਹਦੇ ਨਾਂ ਦੀ, ਉਹਦੇ ਸ਼ਰਾਧ ਖਵਾ, ਫਿਰ ਉਹਦਾ ਉਧਾਰ ਹੋਊਗਾ, ਨਹੀਂ ਤਾਂ ਉਹਦਾ ਕੋਈ ਆਧਾਰ ਨਹੀਂ ਹੈਗਾ, ਉਹ ਤੈਨੂੰ ਸੁਪਨੇ ਦੇ ਵਿੱਚ ਹੀ ਦਿਖਾਈ ਦੇ ਜਾਊਗਾ। ਤਾਂ ਉਹ ਰਾਜਾ ਸੋਚਣ ਲੱਗ ਗਿਆ ਵੀ ਆਪਾਂ ਪਾਠ ਪੂਜਾ ਹੁਣ ਕਰਵਾਈਏ। ਤਾਂ ਉਹ ਸੋਚਦਾ ਵੀ ਆਪਾਂ ਪਾਠ ਪੂਜਾ ਕਿਹ ਤੋਂ ਕਰਵਾਈਏ? ਤਾਂ ਇੱਕ ਜੰਗਲ ਦੇ ਵਿੱਚ ਇੱਕ ਬਹੁਤ ਤਪਸਵੀ ਰਿਸ਼ੀ ਰਹਿੰਦਾ ਹੁੰਦਾ, ਉਹ ਉਹਦੇ ਲਵੇ ਵਗ ਜਾਂਦਾ। ਉਹ ਰਿਸ਼ੀ ਦੇ ਲਵੇ ਜਾ ਕੇ ਕਹਿੰਦਾ, ਮਹਾਂਪੁਰਸ਼ੋ, ਮੈਂ ਪਾਠ ਪੂਜਾ ਕਰਵਾਉਣਾ, ਮੇਰੇ ਪਿਤਾ ਦਾ ਉਧਾਰ ਨਹੀਂ ਹੋਇਆ, ਇਸ ਕਰਕੇ ਮੈਂ ਸੋਥੋਂ ਪਾਠ ਪੂਜਾ ਕਰਵਾਉਣਾ ਚਾਹੁੰਦਾ। ਤਾਂ ਉਹ ਰਿਸ਼ੀ ਜਿਹੜਾ ਬਹੁਤ ਸੂਝਵਾਨ ਅਤੇ ਬਹੁਤ ਵਿਦਵਾਨ ਸੀ, ਉਹ ਕਹਿੰਦਾ, ਫਿਰ ਐਂ ਕਰੀਂ, ਜੇ ਤੈਂ ਮੈਥੋਂ ਪਾਠ ਪੂਜਾ ਕਰਵਾਉਣਾ, ਆਪਦੇ ਪਿਤਾ ਦਾ ਉਧਾਰ ਕਰਵਾਉਣਾ, ਤਾਂ ਕੱਲ੍ਹ ਨੂੰ ਤੂੰ ਦੋ ਘੜੇ ਲੈ ਕੇ ਆਈਂ, ਇੱਕ ਦੇ ਵਿੱਚ ਘਿਓ ਭਰ ਕੇ ਲਿਆਈਂ, ਇੱਕ ਦੇ ਵਿੱਚ ਕੰਕਰ ਭਰ ਲਿਆਈਂ ਅਤੇ ਉਹਨੂੰ ਉੱਪਰੋਂ ਕੱਪੜੇ ਨਾਲ ਬੰਨ੍ਹ ਲਿਆਈਂ। ਤਾਂ ਰਾਜਾ ਕਹਿੰਦਾ, ਠੀਕ ਹੈ ਜੀ, ਮੈਂ ਇੱਦਾਂ ਹੀ ਕਰੂੰਗਾ, ਕੱਲ੍ਹ ਨੂੰ ਦੋ ਘੜੇ ਲਿਆਊਂਗਾ ਅਤੇ ਉਹ ਉੱਤੇ ਕੱਪੜੇ ਨਾਲ ਢੱਕ ਲਿਆਊਂਗਾ। ਤਾਂ ਰਿਸ਼ੀ ਕਹਿੰਦਾ, ਠੀਕ ਹੈ, ਤੂੰ ਕੱਲ੍ਹ ਨੂੰ ਆ ਜਾਈਂ। ਤਾਂ ਦੂਜੇ ਦਿਨ ਉਹ ਰਾਜਾ ਇੱਕ ਘੜਾ ਘਿਓ ਦਾ ਭਰ ਕੇ ਅਤੇ ਇੱਕ ਘੜਾ ਕੰਕਰਾਂ ਦਾ ਭਰ ਕੇ ਉੱਤੋਂ ਕੱਪੜੇ ਨਾਲ ਢੱਕ ਕੇ ਉਹ ਰਿਸ਼ੀ ਲਵੇ ਲੈ ਜਾਂਦਾ। ਤਾਂ ਰਿਸ਼ੀ ਮਹਾਂਪੁਰਸ਼ ਕਹਿੰਦੇ, ਐਂ ਕਰ, ਹੁਣ ਆਪਾਂ ਨਦੀ ਦੇ ਕਿਨਾਰੇ ਜਾਂਦੇ ਹਾਂ। ਤਾਂ ਉਹ ਨਦੀ ਦੇ ਕਿਨਾਰੇ ਵਗ ਜਾਂਦੇ ਨੇ ਦੋਨੇ ਜਾਣੇ ਅਤੇ ਰਿਸ਼ੀ ਕਹਿੰਦਾ, ਹੁਣ ਇਹਨੂੰ ਆਹ ਨਦੀ ਦੇ ਵਿੱਚ ਤੇਰ ਦੇ। ਤਾਂ ਉਹ ਦੋਨੇ ਘੜਿਆਂ ਨੂੰ ਨਦੀ ਦੇ ਵਿੱਚ ਤੇਰ ਦਿੰਦਾ ਅਤੇ ਰਿਸ਼ੀ ਕਹਿੰਦੇ, ਹੁਣ ਇਹਨਾਂ ਨੂੰ ਦਬਾ ਦਬ ਭੰਨ ਦੇ। ਤਾਂ ਰਾਜਾ ਉਵੇਂ ਕਰਦਾ, ਉਹ ਦੋਨੇ ਘੜਿਆਂ ਨੂੰ ਭੰਨ ਦਿੰਦਾ। ਜਿਹੜਾ ਘਿਓ ਵਾਲਾ ਘੜਾ ਹੁੰਦਾ, ਜਦੋਂ ਉਹ ਫੁੱਟਦਾ, ਘਿਓ ਨਦੀ ਦੇ ਉੱਪਰ ਤੈਰਨ ਲੱਗ ਜਾਂਦਾ ਅਤੇ ਜਿਹੜਾ ਕੰਕਰ ਵਾਲਾ ਘੜਾ ਹੁੰਦਾ, ਉਹ ਕੰਕਰ ਤੁਹਾਨੂੰ ਪਤਾ ਹੀ ਹੈ ਵੀ ਸਾਰੇ ਨਦੀ ਦੇ ਥੱਲੇ ਵਗ ਜਾਂਦੇ ਨੇ। ਤਾਂ ਰਿਸ਼ੀ ਕਹਿੰਦੇ, ਜੇ ਮੈਂ ਹੁਣ ਆਪਦੀ ਪਾਠ ਪੂਜਾ ਕਰਾਂ ਤਾਂ ਇਹ ਘਿਓ ਥੱਲੇ ਡੁੱਬ ਜੂਗਾ। ਤਾਂ ਰਾਜਾ ਕਹਿੰਦਾ, ਇਹ ਕਿਵੇਂ ਹੋ ਸਕਦਾ ਵੀ ਤੁਹਾਡੇ ਪਾਠ ਪੂਜਾ ਕਰਨ ਨਾਲ ਇਹ ਘਿਓ ਥੱਲੇ ਡੁੱਬ ਜੂ? ਤਾਂ ਰਿਸ਼ੀ ਕਹਿੰਦਾ, ਫਿਰ ਭਾਈ ਮੈਨੂੰ ਐਂ ਦੱਸ, ਮੇਰੇ ਪਾਠ ਪੂਜਾ ਕਰਨ ਨਾਲ ਤੇਰੇ ਪਿਤਾ ਦਾ ਕਿਵੇਂ ਉਧਾਰ ਹੋਊ? ਇਹ ਤਾਂ ਇੱਕ ਵਹਿਮ ਹੈ। ਜਿਹੜਾ ਬੰਦਾ ਇਹ ਸੰਸਾਰ 'ਤੇ ਆਇਆ, ਉਹ ਆਪ ਹੀ ਚੰਗੇ ਕਰਮ ਕਰੇ, ਆਪ ਹੀ ਪਾਠ ਪੂਜਾ ਕਰੇ। ਜਦੋਂ ਇਹ ਜਨਮ ਦੇ ਵਿੱਚ ਆਉਂਦਾ ਅਤੇ ਆਪ ਹੀ ਕੋਈ ਸੇਵਾ ਕਰੇ ਤਾਂ ਉਹ ਇਹ ਘਿਓ ਦੇ ਵਾਂਗੂ ਰਹਿੰਦਾ, ਇਹ ਘਿਓ ਵਾਂਗੂ ਭਵ ਸਾਗਰ ਤਰ ਜਾਂਦਾ। ਅਤੇ ਦੂਜੀ ਰਹੀ ਗੱਲ ਇਹ ਕੰਕਰਾਂ ਦੀ, ਜੇ ਮੈਂ ਪਾਠ ਪੂਜਾ ਕਰਾਂ ਇਹ ਕੰਕਰ ਉੱਪਰ ਨਹੀਂ ਆਉਂਦੇ, ਇਹ ਥੱਲੇ ਰਹਿਣਗੇ। ਇਸ ਕਰਕੇ ਜਦੋਂ ਬੰਦਾ ਸੰਸਾਰ 'ਤੇ ਆਉਂਦਾ, ਉਹ ਇੱਕ ਆਪਦੇ ਅੰਦਰ ਈਰਖਾ, ਵਿਰੋਧਤਾ, ਲਾਲਚ, ਦਵੈਤ ਸਾਰਾ ਕੁਛ ਭਰ ਲੈਂਦਾ। ਇਸ ਕਰਕੇ ਉਹ ਕੂੜ ਕਬਾੜ ਬਣ ਜਾਂਦਾ, ਇਹ ਕੰਕਰਾਂ ਦੀ ਤਰ੍ਹਾਂ ਹੋ ਜਾਂਦਾ, ਉਹ ਡੁੱਬ ਜਾਂਦਾ, ਉਹ ਆਪਦੀ ਇਹ ਸਮਾਂ ਭੁੱਲ ਜਾਂਦਾ ਵੀ ਮੈਂ ਤਾਂ ਮਰਨਾ ਹੀ ਨਹੀਂ। ਇਸ ਕਰਕੇ ਬੰਦੇ ਨੂੰ ਯਾਦ ਰੱਖਣਾ ਚਾਹੀਦਾ ਵੀ ਚੰਗੇ ਕੰਮ ਕਰਨੇ ਜ਼ਰੂਰੀ ਨੇ ਅਤੇ ਆਪਦੀ ਪਾਠ ਪੂਜਾ ਵੀ ਜ਼ਰੂਰੀ ਹੈ। ਸੇਵਾ ਕਰੋ, ਸੰਤਾਂ ਦੀ ਸੇਵਾ ਕਰੋ। ਅਤੇ ਜੇ ਆਪਾਂ ਕਹੀਏ ਵੀ ਆਪਣੀ ਪਾਠ ਪੂਜਾ ਨਾਲ ਕਰਨ ਨਾਲ ਵੀ ਜਿਹੜਾ ਸੰਸਾਰ ਤੋਂ ਵਗ ਗਿਆ ਉਹਦਾ ਭਲਾ ਹੋ ਜੂ, ਇਹ ਬਿਲਕੁਲ ਗਲਤ ਹੈ। ਜੇ ਆਪਾਂ ਅੱਜ ਪਾਠ ਪੂਜਾ ਕਰਾਉਂਦੇ ਹਾਂ ਤਾਂ ਉਹ ਆਪਣਾ ਹੀ ਆਧਾਰ ਹੋਣਾ, ਆਪੇ ਹੀ ਜੇ ਸੇਵਾ ਕਰਦੇ ਹਾਂ ਉਹ ਆਪਦੇ ਪਰਿਵਾਰ ਦੀ ਆਧਾਰ ਹੁੰਦਾ ਜਿਹੜਾ ਜ਼ਿੰਦਗੀ ਦੇ ਵਿੱਚ ਰਹਿੰਦਾ ਹੁੰਦਾ। ਜਿਹੜਾ ਇਸ ਸੰਸਾਰ ਨੂੰ ਛੱਡ ਕੇ ਵਗ ਗਿਆ ਉਹਦਾ ਕੋਈ ਫਾਇਦਾ ਨਹੀਂ ਬਾਅਦ 'ਚ ਪਾਠ ਪੂਜਾ ਕਰਨ ਦਾ, ਕਿਉਂਕਿ ਉਹਨੇ ਤਾਂ ਪਹਿਲਾਂ ਹੀ ਨਹੀਂ ਕਿਤੇ ਪਾਠ ਪੂਜਾ ਕਰਿਆ, ਉਹਦਾ ਕਿਵੇਂ ਆਧਾਰ ਹੋ ਜੂ। ਇਹ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਵੀ ਜਦੋਂ ਬੰਦਾ ਸੰਸਾਰ 'ਤੇ ਆਇਆ, ਚੰਗੇ ਕੰਮ ਕਰੇ, ਕਿਸੇ ਦਾ ਬੁਰਾ ਨਾ ਕਰੇ, ਹਮੇਸ਼ਾ ਸੱਚ ਬੋਲੇ, ਸਭ ਦਾ ਭਲਾ ਮਨਾਵੇ, ਉਹੀ ਫਿਰ ਇਹ ਭਵ ਸਾਗਰ ਨੂੰ ਤਰਦਾ। ਇਸ ਕਰਕੇ ਇਹ ਕਹਾਣੀ ਇੰਨੀ ਸੀ ਦੋਸਤੋ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।